ਜੂਨ ਕੇ ਜੁਲਾਈ ਦਾ ਮਹੀਨਾ ਸੀਗਾ, ਬਹੁਤ ਜ਼ਿਆਦਾ ਗਰਮੀ, ਕਹਿ ਲਓ ਵੀ ਕਾਂ ਦੀ ਅੱਖ ਨਿਕਲਦੀ ਸੀ। ਤੇ ਉਸ ਗਰਮੀ ਦੇ ਵਿੱਚ ਸੀਐਮ ਸਾਹਿਬ ਸੰਗਤ ਦਰਸ਼ਨ ਕਰ ਰਹੇ ਸੀਗੇ, ਤਾਂ ਇੰਨੀ ਦੇਰ ਨੂੰ ਡੀਸੀ ਸਾਹਿਬ ਮੇਰੇ ਕੋਲੇ ਆਏ ਤੇ ਕੋਲ ਹੀ ਆਪਣੇ ਡੀਆਈ ਸਾਹਿਬ ਖੜੇ ਸੀ।
ਹੂੰ।
ਮੈਨੂੰ ਕਹਿੰਦੇ, ਯਾਰ ਸਿੱਧੂ, ਗਰਮੀ ਬਹੁਤ ਹੈ, ਸਾਰਾ ਦਿਨ ਮਤਲਬ ਕੋਲਡ ਡਰਿੰਕ ਜੇ ਪਈ ਜਾਂਦੇ, ਚਾਟੀ ਵਾਲੀ ਲੱਸੀ ਮੰਗਾ ਕੇ ਹੈਂ
ਹਾਂਜੀ।
ਯਾਰ ਕਾਲਜ 'ਚ ਠੰਡ ਪਵੇ ਮਾੜੀ ਮੋਟੀ। ਤਾਂ ਮੈਂ, ਮੇਰੇ ਕੋਲ ਹੀ ਸਰਪੰਚ ਖੜਾ ਸੀ ਪਿੰਡ ਦਾ, ਉਹ ਸਰਪੰਚ ਨੂੰ ਮੈਂ ਕਿਹਾ, ਮੈਂ ਕਿਹਾ ਸਰਪੰਚ ਯਾਰ ਲੱਸੀ ਮੰਗਾ।
ਹਾਂਜੀ।
ਉਦੋਂ ਨੋਕੀਆ ਹੁੰਦੇ ਸੀ ਗਿਆਰਾਂ ਸੌ, ਉਹਨੇ ਨਾਲ ਹੀ ਗੀਜੇ ਚੋਂ ਕੱਢਿਆ ਨੋਕੀਆ ਗਿਆਰਾਂ ਸੌ, ਕਾਲ ਲਾ ਲਈ ਆਪਦੇ ਘਰੇ, ਮਤਲਬ ਆਪਦੇ ਸੀਰੀ ਨੂੰ ਲਾਈ ਹੋਣੀ ਉਹਨੇ, ਹਨਾ।
ਅੱਛਾ। ਅੱਛਾ। ਹਾਂ ਹਾਂ।
ਉਹ ਜਿਵੇਂ ਸਾਰੇ ਕੋਲੇ ਖੜੇ, ਸਭ ਨੂੰ ਉੱਚੀ ਉੱਚੀ ਸੁਣਦਾ ਪੂਰੀ, ਉਹਨੇ ਕੋਈ ਆਵਾਜ਼ ਮਤਲਬ ਹੌਲੀ ਨਹੀਂ ਕੀਤੀ ਆਪਦੀ। ਤੇ ਉਹਨੇ ਫੋਨ ਲਾਇਆ, ਕਹਿੰਦਾ ਓਏ ਜੰਟਿਆ, ਕਹਿੰਦਾ ਹਾਂ।
ਅੱਛਾ। ਅੱਛਾ।
ਉਹ ਤੇਰੀ ਚਾਚੀ ਨੇ ਦੇਖੀ ਲੱਸੀ ਪਾਈ ਤਾਂ ਨਹੀਂ ਡੰਗਰਾਂ ਨੂੰ? ਅੱਗੋਂ ਆ ਜਾ, ਨਹੀਂ ਪਾਈ। ਫਿਰ ਐਂ ਕਰ, ਤੂੰ ਐਂ ਕਰ, ਨਾ ਪਾਈ ਤੇ ਇੱਧਰ ਲਿਆ ਤੇ ਨਾਲ ਲੂਣ ਪਾ ਲੈ ਵਿੱਚ ਉਹਦੇ। ਅਸੀਂ ਸਾਡੇ ਆ ਬੱਖੀਆਂ ਟੁੱਟ ਗਈਆਂ ਹੱਸਦਿਆਂ ਦੀਆਂ ਉੱਥੇ ਹੱਸ ਹੱਸ ਕੇ। ਕਹਿੰਦਾ ਡੰਗਰਾਂ ਨੂੰ ਪਾਈ ਤਾਂ ਨਹੀਂ? ਕਹਿੰਦਾ ਕਹਿੰਦਾ ਨਾ ਪਾਈ ਯਾਰ ਕਹਿੰਦਾ।
ਅੱਛਾ, ਇਹ ਆਮ ਰਿਵਾਜ ਹੁੰਦਾ ਸੀ ਪਿੰਡਾਂ 'ਚ।
ਹਾਂ, ਅਸੀਂ ਸਾਰਾ ਦਿਨ ਉਦਣ ਜਦੋਂ ਵੀ ਸਾਰਾ ਦਿਨ ਇਸ ਗੱਲ ਤੇ ਹੱਸਦੇ ਰਹੇ। ਲੱਸੀ ਵੀ ਆ ਗਈ, ਲੱਸੀ ਪੀਤੀ ਵੀ, ਤੇ ਮਤਲਬ ਲੱਸੀ ਪੀਂਦਾ ਪੀਂਦਾ ਵੀ ਸਾਨੂੰ ਹਾਸਾ ਆਈ ਜਾਵੇ ਬੰਦੇ ਨੂੰ ਦੇਖ ਦੇਖ ਕੇ।
ਤੁਹਾਡੇ ਕਰਮਾਂ 'ਚ ਸੀ ਜਿੰਨੇ ਜੇ ਡੰਗਰਾਂ ਨੂੰ ਪਾ ਦਿੰਦੇ ਫੇਰ ਤਾਂ ਤੁਹਾਡੇ ਕਰਮਾਂ 'ਚੋਂ ਗਈ ਸੀ, ਹਨਾ?
ਹਾਂ, ਫਿਰ ਡੰਗਰਾਂ, ਹਾਂ, ਫਿਰ ਉਹ ਡੰਗਰਾਂ ਦੀ ਬਜਾਏ ਅਫਸਰਾਂ ਦੇ ਕਰਮਾਂ 'ਚ ਲਿਖੀ ਸੀ ਲੱਸੀ ਕਹਿੰਦਾ।
ਤੁਹਾਨੂੰ ਜਿਹੜੀ ਠੰਡ ਲੱਸੀ ਨੇ ਪਾਈ ਹੈ।